ਸਤਿ ਸ੍ਰੀ ਅਕਾਲ ਦੋਸਤੋ, ਆਸ ਆ ਕਿ ਤੁਸੀਂ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਪਿਛਲੀ ਵੀਡੀਓ ਬਣਾਈ ਸੀ ਮੈਂ ਪਕੜ, ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਲੋਕਾਂ ਨੇ ਉਹ ਸੁਣੀ, ਜਿਨ੍ਹਾਂ ਨੇ ਵੀ ਸੁਣੀ। ਮੈਨੂੰ ਬਹੁਤਿਆਂ ਦੇ ਫੋਨ ਆਏ ਜਾਂ ਮਿਲ ਕੇ ਵੀ ਦੱਸਿਆ ਕਿ ਉਹ ਬਹੁਤ ਖੁਸ਼ ਆ। ਉਹਨਾਂ ਨੂੰ ਮੈਂ ਜੋ ਕਿਹਾ ਸੀਗਾ ਕਿ ਆਪਦੇ ਪੁਰਾਣੇ ਯਾਰਾਂ ਦੋਸਤਾਂ, ਬੇਲੀਆਂ, ਸਹੇਲੀਆਂ ਨੂੰ ਮਿਲ ਲਓ, ਉਹ ਉਹਨਾਂ ਨੇ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਮਿਲ ਕੇ, ਉਹਨਾਂ ਨੇ ਉਹ ਦੱਸਿਆ ਕਿ ਅਸੀਂ ਬਚਪਨਾ ਬੜਾ ਯਾਦ ਕੀਤਾ, ਸਾਨੂੰ ਬਹੁਤ ਚੰਗਾ ਲੱਗਿਆ, ਅਸੀਂ ਹਲਕਾ ਮਹਿਸੂਸ ਕੀਤਾ ਆਪਦੇ ਆਪ ਨੂੰ। ਤੇ ਅਸੀਂ ਆਹ ਵਾਅਦਾ ਕੀਤਾ ਕਿ ਅਸੀਂ ਸਮੇਂ-ਸਮੇਂ ਤੇ ਮਿਲਦੇ ਰਵਾਂਗੇ ਤੇ ਆਪਣੇ ਆਪ ਨੂੰ ਹਲਕੀਆਂ ਫੁਲਕੀਆਂ ਗੱਲਾਂ ਕਰਕੇ ਆਪਦੇ ਦਿਮਾਗ ਨੂੰ, ਦਿਲ ਨੂੰ ਹਲਕਾ ਕਰਦੇ ਰਵਾਂਗੇ। ਆਪ ਸਭ ਦਾ ਧੰਨਵਾਦ ਜੋ ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਤੁਸੀਂ ਖੁਸ਼ ਹੋ। ਤੁਹਾਡੀ ਖੁਸ਼ੀ ਲਈ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਸਾਰੇ ਖੁਸ਼ ਹੋ ਜਾਣ, ਬਿਸਮਾਦ 'ਚ ਚਲੇ ਜਾਣ। ਹੌਲੀ ਹੌਲੀ ਆਪਾਂ ਬਿਸਮਾਦ 'ਚ ਜਾਣਾ। ਬਿਸਮਾਦ ਉਹ ਅਵਸਥਾ ਜਿੱਥੇ ਖੁਸ਼ੀ ਦੱਸੀ ਨਹੀਂ ਜਾ ਸਕਦੀ, ਤੇ ਉਹ ਖੁਸ਼ੀ ਬਿਸਮਾਦ ਦੀ ਰੱਬ ਨੂੰ ਪ੍ਰਾਪਤੀ ਕਰਕੇ ਹੁੰਦੀ ਹੈ। ਤੇ ਜਿਸ ਤਰ੍ਹਾਂ ਮੈਂ ਰੱਬ ਨੂੰ ਫੀਲ ਕਰਦਾ, ਹਰ ਵਕਤ ਬਿਸਮਾਦ 'ਚ ਰਹਿਣਾ, ਮੇਰੀ ਵੀ ਇੱਛਾ ਕਿ ਤੁਸੀਂ ਸਭ ਵੀ ਉਸੇ ਹੀ ਬਿਸਮਾਦ 'ਚ ਚਲੇ ਜਾਓ। ਅੱਜ ਮੈਂ ਤੁਹਾਡੇ ਨਾਲ ਵੀਡੀਓ 'ਚ ਇੱਕ ਹੋਰ ਬੇਨਤੀ ਕਰਨ ਲੱਗਿਆ ਕਿ ਆਪਾਂ ਦੇਖਦੇ ਹਾਂ ਕਿ ਅਸੀਂ ਜ਼ਿੰਦਗੀ ਜਿਉਂਦੇ ਹੋਇਆਂ, ਇਸ ਜੀਵਨ 'ਚ ਵਿਚਰਦੇ ਹੋਇਆਂ ਬਹੁਤ ਹੀ ਬੋਝ ਲੱਦੇ ਹੋਏ ਆ, ਬਹੁਤ ਹੀ ਭਾਰ ਆ ਸਾਡੇ ਤੇ, ਜਿਹਦੇ ਕਰਕੇ ਸਾਡੀ ਜ਼ਿੰਦਗੀ ਵਿੱਚ ਹਾਸੇ ਹੀ ਨਹੀਂ ਆ ਰਹੇ, ਖੁਸ਼ੀ ਨਹੀਂ ਆ ਰਹੀ, ਜਿਹੜਾ ਉਤਸ਼ਾਹ ਹੀ ਨਹੀਂ ਆ ਰਿਹਾ। ਬਿਨਾਂ ਮਤਲਬ ਤੋਂ ਅਸੀਂ ਕੋਈ ਕੰਮ ਹੀ ਨਹੀਂ ਕਰਦੇ, ਬਿਨਾਂ ਮਤਲਬ ਤੋਂ ਅਸੀਂ ਹੱਸਦੇ ਨਹੀਂ। ਬਹੁਤ ਦੇਖਿਆ ਮੈਂ, ਬਹੁਤ ਲੋਕ ਤਾਂ ਹੱਸਦੇ ਹੀ ਨਹੀਂ ਸਾਰੀ ਸਾਰੀ ਜ਼ਿੰਦਗੀ। ਮੈਨੂੰ ਤਾਂ ਲੱਗਦਾ ਹੱਸਦੇ ਨਹੀਂ ਹੋਣੇ ਘਰੇ ਵੀ, ਕਿਉਂਕਿ ਉਹ ਸੜੇ ਮੱਚੇ ਰਹਿੰਦੇ ਆ। ਜਿਹੜੇ ਬਾਹਰ ਉਹ ਸੜੇ ਮੱਚੇ ਰਹਿੰਦੇ, ਘਰੇ ਵੀ ਮੱਚ ਕੇ ਹੀ ਜਾਂਦੇ ਹੋਣੇ। ਬਸ ਮੈਨੂੰ ਸਮਝ ਨਹੀਂ ਆਈ ਵੀ ਉਹ ਹੱਸਦੇ ਕਦੋਂ ਹੋਣਗੇ। ਪਰ ਮੇਰੀ ਇੱਛਾ ਹੈ ਕਿ ਸਾਰੇ ਹੱਸੋ, ਖੁਸ਼ ਹੋਵੋ। ਤਾਂ ਉਹਦੇ ਵਾਸਤੇ ਮੈਂ ਇੱਕ ਥੋੜ੍ਹੀ ਜਿਹੀ ਸਲਾਹ ਦੇਣੀ ਚਾਹੁੰਦਾ। ਮੈਂ ਆਮ ਦੇਖਦਾ ਕਿ ਮੇਰੇ ਵੀ ਸੀਗਾ, ਮੈਂ ਤਾਂ ਇਹ ਐਕਸਪੈਰੀਮੈਂਟ ਕੀਤਾ ਪਿਛਲੇ ਕਾਫੀ ਸਮੇਂ ਤੋਂ, ਮੈਂ ਤਾਂ ਹੀ ਫ੍ਰੀ ਹਾਂ ਕਿ ਮੈਂ ਆਪਦੇ ਜਿਹੜੀ ਹੈਗੀ ਆ ਨਾ, ਇੱਕ ਦਿਨ ਬੈਠਾ ਸੀ, ਕਾਫੀ ਸਾਲਾਂ ਦੀ ਗੱਲ ਆ, ਕਿ ਕਾਪੀ ਲਾ ਲਈ ਸੀ, ਕਾਪੀ ਚੱਕੀ, ਪੈਨ ਚੱਕਿਆ ਤੇ ਮੈਂ ਤਿੰਨ ਪੇਜ ਲਾ ਲਏ। ਇੱਕ ਪੇਜ ਤੇ ਮੈਂ ਉਹ ਗੱਲਾਂ ਲਿਖੀਆਂ, ਉਹ ਲੋਕਾਂ ਦੇ ਨਾਮ ਲਿਖੇ, ਉਹ ਰਿਸ਼ਤਿਆਂ ਦੇ ਨਾਮ ਲਿਖੇ, ਉਹ ਜਿਹੜੀ ਹੈਗੀਆਂ ਸੋਚਾਂ ਲਿਖੀਆਂ, ਜਿਹਦੇ ਨਾਲ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਕਿਸੇ ਇਹੋ ਜਿਹਾ ਸ਼ਖਸ ਹੁੰਦਾ ਸਾਡੀ ਜ਼ਿੰਦਗੀ 'ਚ ਜਿਹਨੂੰ ਅਸੀਂ ਸਿਰਫ ਯਾਦ ਕਰਕੇ, ਉਹਦੀਆਂ ਗੱਲਾਂ ਯਾਦ ਕਰਕੇ, ਉਹਦਾ ਚਿਹਰਾ ਯਾਦ ਕਰਕੇ ਅਸੀਂ ਖੁਸ਼ ਹੋ ਜਾਂਦੇ ਹਾਂ। ਉਹੋ ਜਿਹੇ ਲੋਕਾਂ ਦਾ ਮੈਂ ਨਾਂ ਲਿਖਿਆ। ਫਿਰ ਮੈਂ ਜਿਹੜੇ ਹੈਗੇ ਆ ਉਹ ਜਿਹੜੇ ਜਿਹੜੇ ਕੰਮਾਂ ਤੋਂ ਮੈਨੂੰ ਖੁਸ਼ੀ ਮਿਲਦੀ ਆ, ਜਿਵੇਂ ਮੈਂ ਸੁਬਾਹ ਉੱਠ ਕੇ ਪੰਛੀਆਂ ਨੂੰ ਸੁਣਨਾ, ਸੂਰਜ ਚੜ੍ਹਦਾ ਦੇਖਣਾ, ਹੋਰ ਕੁਦਰਤ ਨੂੰ ਮਾਣਨਾ, ਮਿੱਟੀ ਦੀ ਖੁਸ਼ਬੂ ਲੈਣੀ, ਮੀਂਹ ਪੈਣ ਦੇ ਵਿੱਚ ਨਹਾਉਣਾ, ਇਹ ਸਾਰਾ ਕੁਛ ਆ। ਬਚਪਨੇ ਵਾਂਗੂ ਜਿਹੜਾ ਹੈਗਾ ਗੱਲਾਂ ਬਾਤਾਂ ਕਰਨੀਆਂ, ਕੋਈ ਸੋਚ ਸਮਝ ਕੇ ਗੱਲ ਨਹੀਂ ਕਰਨੀ, ਜੋ ਹੈਗਾ ਸੋ ਹੋਗਾ।
ਜਾਂ ਜਿਹੜੇ ਹੈਗੇ ਆ ਕੋਈ ਕੰਮ ਕੀਤੇ ਸੀ ਮੈਂ, ਉਹ ਚੰਗੇ ਕੀਤੇ ਸੀ, ਕਈ ਸ਼ਰਾਰਤਾਂ ਵਾਲੇ ਕੀਤੇ ਸੀ, ਉਹ ਸਾਰੀਆਂ ਗੱਲਾਂ ਮੈਂ ਨੋਟ ਕਰ ਲਈਆਂ। ਤੇ ਇੱਕ ਮੈਂ ਉਹ ਗੱਲਾਂ ਨੋਟ ਕਰ ਲਈਆਂ ਜਿੱਥੇ ਮੈਥੋਂ ਬੜੀਆਂ ਵੱਡੀਆਂ ਗਲਤੀਆਂ ਹੋਈਆਂ, ਜਿੱਥੇ ਮੈਥੋਂ ਨਿਰਾਸ਼ਾ ਹੋਈ ਸੀ ਮੈਨੂੰ, ਉਹ ਲੋਕਾਂ ਦੇ ਨਾਂ ਲਿਖ ਲਏ ਜਿਨ੍ਹਾਂ ਨੇ ਮੈਨੂੰ ਜਿਹੜਾ ਹੈਗਾ ਬਹੁਤ ਜ਼ਿਆਦਾ ਦੁੱਖ ਦਿੱਤਾ ਸੀ, ਜਾਂ ਜਿਹੜੇ ਹੈਗੇ ਉਹ ਕੰਮ, ਉਹ ਸੋਚਾਂ, ਉਹ ਚੀਜ਼ਾਂ ਜਿਨ੍ਹਾਂ ਦਾ ਕਰਕੇ ਮੈਨੂੰ ਕਿਸੇ ਚਿੜ ਚੜ੍ਹਦੀ ਆ, ਕੋਈ ਇਹੋ ਜਿਹੀ ਸੀਗੀਆਂ ਜੋ ਚੀਜ਼ਾਂ, ਜੋ ਵੀ ਕੁਝ ਸੀਗਾ। ਤੇ ਇੱਕ ਮੈਂ ਉਹ ਪੇਜ ਲਿਖ ਲਿਆ ਜਿੱਥੇ ਮੈਂ ਆਪਦੀ ਲਾਈਫ ਨੂੰ ਬੜੇ ਨਾਰਮਲ ਢੰਗ ਨਾਲ, ਆਮ ਜ਼ਿੰਦਗੀ ਜਿਵੇਂ ਜਿਉਂਦੇ ਲੋਕ ਉਵੇਂ ਜਿਉਂਦਾ ਸੀ। ਤੇ ਮੈਂ ਉਹ ਤਿੰਨੇ ਪੇਜ ਲਿਖ ਲਏ ਸੀ। ਤੇ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਜ਼ਰੂਰ ਸਮਾਂ ਕੱਢ ਕੇ, ਅੱਧਾ ਪੌਣਾ ਘੰਟਾ ਲੱਗੂਗਾ, ਸਾਰਾ ਘੋਖ ਕੇ ਲਿਖ ਲਿਓ ਜੀ। ਫਿਰ ਅਗਲੇ ਦਿਨ ਮੈਂ ਕੀ ਕੀਤਾ ਸੀ, ਉਹਦੇ ਵਿੱਚੋਂ ਫਿਰ ਛਾਂਟ ਲਏ ਸੀ ਕਿਹੜੇ ਕਿਹੜੇ ਜਮਾਂ ਹੀ ਜਿਹੜੇ ਜਿਨ੍ਹਾਂ ਬਗੈਰ ਮੈਨੂੰ ਖੁਸ਼ੀ ਨਹੀਂ ਮਿਲਦੀ, ਉਹ ਹੋ ਗਏ, ਆਮ ਜ਼ਿੰਦਗੀ ਵਾਲੀ ਗੱਲ ਹੋ ਗਈ, ਜਿਹੜੇ ਬਾਹਲੇ ਮੈਨੂੰ ਜਿਹੜੇ ਹੈਗੇ ਆ ਪਰੇਸ਼ਾਨ ਕਰਦੀਆਂ ਸੀ ਗੱਲਾਂ, ਲੋਕ, ਚੀਜ਼ਾਂ, ਉਹ ਸਾਰੀਆਂ ਲਿਖ ਲਈਆਂ। ਇੱਥੋਂ ਤੱਕ ਕਿ ਕਈ ਮੈਂ ਪਰੇਸ਼ਾਨ ਕਰਦੀਆਂ ਚੀਜ਼ਾਂ ਸੀ, ਜਿਵੇਂ ਕਈ ਚੀਜ਼ਾਂ ਪੁਰਾਣੀਆਂ ਪਈਆਂ ਸੀ ਘਰੇ, ਜਾਂ ਮੇਰੇ ਕੱਪੜੇ ਪੁਰਾਣੇ ਐਵੇਂ ਪਏ, ਪਾਉਣੇ ਨਹੀਂ ਕਰਨੇ, ਪਸੰਦ ਨਹੀਂ ਸੀ, ਕਿਸੇ ਦੇ ਦਿੱਤੇ ਹੋਏ ਸੀ, ਨਹੀਂ ਦੇ ਸਕਦੇ ਸੀ ਕਿਸੇ ਨੂੰ ਹੋਰ, ਜਾਂ ਕੋਈ ਇਹੋ ਜਿਹੀਆਂ ਹੋਰ ਚੀਜ਼ਾਂ ਸੀਗੀਆਂ, ਮਤਲਬ ਸਾਰੀਆਂ ਜਿਹੜੀਆਂ ਮੈਨੂੰ ਐਵੇਂ ਖਿੱਚ ਚੜ੍ਹਾਉਂਦੀਆਂ ਸੀ, ਫਾਲਤੂ ਪਈਆਂ ਚੀਜ਼ਾਂ, ਉਹ ਵੀ ਮੈਂ ਲਿਖ ਲਈਆਂ। ਮਤਲਬ ਮੈਂ ਉਦੋਂ ਇਹ ਆਮ ਲੋਕਾਂ ਵਾਂਗੂ ਹੀ ਸੀਗਾ। ਤੇ ਫਿਰ ਮੈਂ ਕਿਹਾ ਵੀ ਐਂ ਤਾਂ ਗੱਲ ਨਹੀਂ ਬਣਨੀ, ਸਾਰੀ ਜ਼ਿੰਦਗੀ ਇਹ ਸਿਆਪੇ 'ਚ ਥੋੜ੍ਹਾ ਮੈਂ ਰਹਿਣਾ। ਤਾਂ ਫਿਰ ਮੈਂ ਸਾਰਾ ਕੁਝ ਲਿਖਿਆ। ਤੇ ਮੈਂ ਬੇਨਤੀ ਕਰਦਾ ਤੁਸੀਂ ਵੀ ਤਿੰਨੇ ਪੇਜ ਐਂ ਲਿਖ ਲਿਓ, ਠੀਕ ਹੈ। ਫਿਰ ਤੁਸੀਂ ਜਦੋਂ ਲਿਖ ਲਿਆ, ਫਿਰ ਮੈਂ ਬੇਨਤੀ ਕਰੂੰਗਾ ਜਿਹੜੇ ਮਾੜਾ ਪੇਜ ਆ, ਉਸ ਮਾੜੇ ਪੇਜ ਨੂੰ ਚੰਗੀ ਤਰ੍ਹਾਂ ਘੋਖ ਲਿਓ ਜੀ। ਤੇ ਉਹਦੇ ਵਿੱਚ ਜੋ ਜੋ ਵੀ ਤੁਸੀਂ ਨੋਟ ਕੀਤੇ ਗੱਲ, ਜੋ ਸ਼ਖਸ, ਜੋ ਚੀਜ਼ਾਂ, ਜੋ ਗੱਲਾਂ, ਜੋ ਪੁਰਾਣੀਆਂ ਗੱਲਾਂ, ਜੋ ਨਵੀਆਂ ਗੱਲਾਂ ਜਾਂ ਕੁਛ ਵੀ ਸੋਚਾਂ, ਜੋ ਵੀ ਕੁਛ ਵੀ, ਉਹ ਸਾਰੀਆਂ ਨੂੰ ਨੋਟ ਕਰਕੇ, ਕਲੀਅਰ ਕਰਕੇ, ਸਿੱਟ ਕੇ ਉਹਨਾਂ ਨੂੰ ਪਾੜ ਲਿਓ, ਪਾੜ ਕੇ ਤੇ ਸਾੜ ਦਿਓ ਤੇ ਮੁੜ ਕੇ ਉਹਨਾਂ ਨੂੰ ਕਦੇ ਵੀ ਯਾਦ ਨਾ ਕਰਿਓ ਜੀ। ਬਸ ਜੇ ਕਿਸੇ ਨੇ ਤੁਹਾਡੇ ਨਾਲ ਕੋਈ ਧੱਕਾ ਕੀਤਾ ਸੀ, ਕੋਈ ਤੁਹਾਡੇ ਤੇ ਜਿਹੜੀ ਹੈਗੀ ਕੋਈ ਇਲਜ਼ਾਮ ਲੱਗਿਆ ਸੀ, ਲਾਇਆ ਸੀ ਕਿਸੇ ਨੇ, ਕੋਈ ਨਜਾਇਜ਼ ਗੱਲ ਕੀਤੀ ਸੀ, ਤੁਹਾਨੂੰ ਨਜਾਇਜ਼ ਗੁੱਸਾ ਚੜ੍ਹਾਇਆ ਸੀ, ਜਾਂ ਕਿਸੇ ਨੇ ਜਿਹੜਾ ਹੈਗਾ ਚੀਜ਼ਾਂ ਤੁਹਾਡੇ ਤੋਂ ਟੁੱਟ ਗਈਆਂ ਸੀ, ਉਹ ਉਵੇਂ ਪਈਆਂ ਸੀ, ਜੋ ਵੀ ਕੁਝ ਸੀਗਾ, ਬਸ ਉਹਨਾਂ ਨੂੰ ਮੁੜ ਕੇ ਯਾਦ ਨਾ ਕਰਿਓ ਜੀ ਤੇ ਉਹਨਾਂ ਦੀ ਪਕੜ ਛੱਡ ਦਿਓ ਜੀ, ਖਤਮ ਕਰ ਦਿਓ ਜੀ। ਮਤਲਬ ਅਸੀਂ ਕਈ ਇਹੋ ਜਿਹੀਆਂ ਫਾਲਤੂ ਚੀਜ਼ਾਂ ਦੀ ਪਕੜ ਕੀਤੀ ਹੁੰਦੀ ਹੈ, ਉਹਨਾਂ ਨੂੰ ਸਾੜ ਦਿਓ ਜੀ। ਬਿਲਕੁਲ ਆਪਦੇ ਆਪ ਨਾਲ ਵਾਅਦਾ ਕਰ ਲਓ ਜੀ ਵੀ ਨਹੀਂ, ਇਹ ਅੱਜ ਤੋਂ ਬਾਅਦ ਮੈਂ ਇਹ ਗੱਲਾਂ ਨਹੀਂ ਸੋਚਣੀਆਂ ਜਿਹੜੀਆਂ ਹੋ ਚੁੱਕੀਆਂ ਮੇਰੇ ਨਾਲ ਪੁਰਾਣੀਆਂ। ਮੈਂ ਉਹ ਗੱਲਾਂ ਸਾਰੀਆਂ ਜੋ ਵੀ ਹੋਈਆਂ ਉਹਨਾਂ ਨੂੰ ਭੁੱਲ ਗਿਆ। ਉਵੇਂ ਤੁਸੀਂ ਵੀ ਉਹ ਚੀਜ਼ਾਂ ਨੂੰ ਬਸ ਭੁੱਲ ਜਾਣਾ, ਪਤਾ ਨਹੀਂ ਹੈ ਹੀ ਨਹੀਂ, ਸਾਡੀ ਲਾਈਫ ਦਾ ਪਾਰਟ ਹੀ ਨਹੀਂ ਸੀ। ਤੇ ਦੂਜੇ ਪਾਸੇ ਜਿਹੜੀਆਂ ਗੱਲਾਂ ਤੁਹਾਨੂੰ ਬਹੁਤ ਖੁਸ਼ੀ ਦਿੰਦੀਆਂ, ਬਹੁਤ ਪਿਆਰੀਆਂ ਗੱਲਾਂ, ਬਹੁਤ ਪਿਆਰੇ ਲੋਕ ਸਾਨੂੰ ਮਿਲਦੇ ਆ ਲਾਈਫ 'ਚ, ਉਹਨਾਂ ਦੇ ਚਿਹਰੇ, ਉਹਨਾਂ ਦੀਆਂ ਗੱਲਾਂ ਯਾਦ ਕਰਕੇ ਸਾਡੇ ਚਿਹਰੇ ਤੇ ਵੈਸੇ ਹੀ ਮੁਸਕਾਨ ਆ ਜਾਂਦੀ ਆ। ਉਹ ਜਿਹੇ ਲੋਕਾਂ ਨੂੰ ਤੁਸੀਂ ਜਿਹੜਾ ਹੈਗਾ, ਜਾਂ ਉਹ ਜਿਹੀਆਂ ਚੀਜ਼ਾਂ, ਉਹ ਜਿਹੇ ਸਮਾਂ, ਉਹ ਜਿਹੀ ਕੁਦਰਤ ਦੀਆਂ ਉਹ ਗੱਲਾਂ, ਉਹਨਾਂ ਸਾਰੀਆਂ ਨੂੰ ਨੋਟ ਕਰਕੇ ਉਹਨਾਂ ਤੇ ਵੱਧ ਤੋਂ ਵੱਧ ਤਵੱਜਾ ਦਿਓ ਜੀ। ਤੇ ਜਿਹੜੀਆਂ ਆਮ ਲਾਈਫ ਦੇ ਵਿੱਚ ਸਾਡੀਆਂ ਚੱਲ ਰਹੀਆਂ, ਉਹ ਉਵੇਂ ਹੀ ਚੱਲਣ ਦਿਓ, ਉਹਨਾਂ ਤੇ ਕੋਈ ਬਾਹਲਾ ਪਰਵਾਹ ਨਾ ਕਰੋ। ਪਰ ਜਿਹੜੀਆਂ ਤੁਹਾਨੂੰ ਤੰਗ ਕਰਦੀਆਂ, ਉਹਨਾਂ ਨੂੰ ਹਮੇਸ਼ਾ ਲਈ ਮਾਫ ਕਰ ਦੇਣਾ। ਹਾਂ, ਸਭ ਤੋਂ ਸੱਚ ਵੱਡੀ ਗੱਲ ਇਹ ਆ, ਜਿਹੜੇ ਲੋਕਾਂ ਨੇ ਤੁਹਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਧੀਕੀ ਕੀਤੀ ਹੈ, ਤਾਂ ਉਹਨੂੰ ਮਾਫ ਕਰ ਦੇਣਾ। ਮਾਫ ਕਰ ਦੇਣ ਦਾ ਮਤਲਬ ਇਹ ਨਹੀਂ ਵੀ ਉਹ ਗਲਤ ਸੀ ਤੇ ਮੈਂ ਮਾਫ ਕਰਤਾ, ਮੈਂ ਵੱਡਾ ਹੋ ਗਿਆ। ਨਾ, ਨਾ, ਮਾਫ ਕਰ ਦੇਣ ਦਾ ਮਤਲਬ ਮੇਰੇ ਹਿਸਾਬ ਨਾਲ ਤਾਂ ਇੰਨਾ ਕੁ ਆ ਕਿ ਬਸ ਭੁੱਲ ਜਾਓ। ਜੇ ਕਦੇ ਵੀ ਉਹ ਕਦੇ ਤੁਹਾਡੀ ਜ਼ਿੰਦਗੀ 'ਚ ਮਿਲ ਜਾਣ, ਤੁਹਾਨੂੰ ਮਿਲਣ ਤਾਂ ਖਿੜੇ ਮੱਥੇ ਉਵੇਂ ਮਿਲਣਾ ਜਿਵੇਂ ਸਭ ਪਿਆਰੇ ਹੁੰਦੇ। ਮਤਲਬ ਉਹਦੀਆਂ ਗੱਲਾਂ ਨੂੰ ਭੁੱਲ ਜਾਣਾ। ਇਨਸਾਨ ਨਹੀਂ ਮੈਂ ਕਹਿ ਰਿਹਾ ਵੀ ਛੱਡ ਦਿਓ, ਬਸ ਉਹਨੂੰ ਭੁੱਲ ਜਾਓ ਤੇ ਉਹਨੂੰ ਬਾਹਲੀ ਤਵੱਜੋ ਨਹੀਂ ਦੇਣੀ। ਬਸ ਨਾਰਮਲ ਲਾਈਫ 'ਚ ਜੇ ਮਿਲ ਗਿਆ ਠੀਕ ਹੈ, ਨਹੀਂ ਮਿਲਿਆ ਤਾਂ ਵੀ ਠੀਕ ਹੈ। ਪਰ ਉਹਨੂੰ ਮਾਫ ਕਰਨ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਬਹੁਤ ਸਿਆਣੇ ਆ ਜਾਂ ਬਹੁਤ ਚੰਗੇ ਸੀ ਤੇ ਤੁਸੀਂ ਗਲਤ ਨਹੀਂ ਸੀਗੇ ਤੇ ਫਿਰ ਵੀ ਤੁਹਾਡੇ ਤੇ ਕੁਝ ਵੀ ਹੋ ਗਿਆ ਤਾਂ ਤੁਸੀਂ ਉਹਨੂੰ ਮਾਫ ਕਰ ਦਿਓ। ਬਸ ਉਹ ਸਮਾਂ ਸੀ, ਸਮਾਂ ਲੰਘ ਚੁੱਕਿਆ। ਉਵੇਂ ਕੋਈ ਗੱਲਾਂ ਸੀ, ਉਹ ਗੱਲਾਂ ਲੰਘ ਚੁੱਕੀਆਂ, ਬਸ ਛੱਡ ਤਾ। ਤੇ ਜਿਹੜੇ ਸਾਡੇ ਪਿਆਰੇ ਆ, ਉਹਨਾਂ ਨੂੰ ਵੀ ਪਕੜਨਾ ਨਹੀਂ, ਪਕੜ ਫਿਰ ਵੀ ਮਾੜੀ ਆ। ਜੇ ਅਸੀਂ ਬੁਰੀਆਂ ਚੀਜ਼ਾਂ, ਬੁਰੀਆਂ ਸੋਚਾਂ, ਬੁਰੇ ਲੋਕਾਂ ਨੂੰ ਪਕੜਿਆ ਹੋਇਆ, ਤਾਂ ਉਵੇਂ ਚੰਗਿਆਂ ਨੂੰ ਵੀ, ਚੰਗੀਆਂ ਚੀਜ਼ਾਂ ਨੂੰ ਪਕੜਨਾ ਨਹੀਂ ਆ, ਬਸ ਉਹਨਾਂ ਨੂੰ ਜਿਉਣਾ। ਬਸ ਜਿੰਨਾ ਜਿਉਣਾ, ਜਦੋਂ ਵੀ ਤੁਹਾਨੂੰ ਮਿਲ ਜਾਣ ਜਾਂ ਤਾਂ ਉਹਨਾਂ ਦੀ ਯਾਦ ਆ ਜੇ, ਜਦੋਂ ਵੀ ਤੁਹਾਨੂੰ, ਉਦੋਂ ਬਸ ਇੰਜੋਏ ਕਰਨਾ। ਕੋਸ਼ਿਸ਼ ਕਰਕੇ ਦੇਖਿਓ ਜੀ, ਤਿੰਨ ਪੇਜ ਲਾ ਲਓ, ਇੱਕ ਪੇਜ ਨੂੰ ਪਾੜ ਕੇ ਸਿੱਟ ਦਿਓ, ਸਭ ਨੂੰ ਭੁਲਾ ਦਿਓ, ਮਾਫ ਕਰ ਦਿਓ, ਦੂਜਿਆਂ ਨੂੰ ਆਪਦੇ ਕੋਲੇ ਲੈ ਆਓ, ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਦਿਓ, ਪਕੜਨਾ ਕਿਸੇ ਨੂੰ ਨਹੀਂ। ਨਾਰਮਲ ਲਾਈਫ ਸਿੱਧੀ ਜਿਹੀ ਜਿਉ। 2 ਮਹੀਨੇ ਕਰਕੇ ਦੇਖਿਓ ਜੀ, ਬੇਨਤੀ ਹੈ ਮੇਰੀ, 2 ਮਹੀਨੇ ਕਰਕੇ ਦੇਖਿਓ ਜੀ, ਤੁਹਾਡੀ ਜ਼ਿੰਦਗੀ ਬਹੁਤ ਹਲਕੀ ਹੋ ਜੂ, ਬਹੁਤ ਸੌਖੀ ਹੋ ਜੂ, ਬਹੁਤ ਪਿਆਰੀ ਹੋ ਜੂ। ਤੁਹਾਨੂੰ ਆਪਦੇ ਆਪ ਨਾਲ ਹੀ ਪਿਆਰ ਹੋ ਜੂਗਾ ਵੀ ਹੈਂ, ਦੁਨੀਆ ਇੰਨੀ ਬੋਝ 'ਚ ਤੁਰੀ ਫਿਰਦੀ ਤੇ ਮੈਂ ਇੰਨਾ ਹਲਕਾ। ਤੇ ਤੁਹਾਨੂੰ ਹਲਕੇ ਹਲਕੇ ਦਾ, ਉਹਦੇ ਵਿੱਚ ਘਮੰਡ ਨਹੀਂ ਹੋਣਾ, ਇਹ ਵੀ ਨਾ ਸੋਚੋ, ਈਗੋ ਨਹੀਂ ਹੋਣੀ, ਪਰ ਤੁਹਾਨੂੰ ਆਪਦੇ ਆਪ ਨਾਲ ਪਿਆਰ ਹੋ ਜੂਗਾ। ਫਿਰ ਤੁਸੀਂ ਮਸਤ ਰਹੋਗੇ ਤੇ ਮਸਤ ਹੋਣ ਦਾ ਅਗਲਾ ਸਟੈਪ ਬਿਸਮਾਦ ਹੋ ਜਾਣਾ। ਫਿਰ ਤੁਸੀਂ ਬਿਸਮਾਦ ਹੋ ਜਾਓਗੇ, ਕੋਈ ਪਰਵਾਹ ਨਹੀਂ, ਬਸ ਬਿਸਮਾਦ। ਤੇ ਮੇਰੀ ਬੇਨਤੀ ਇਹੀ ਹੈ, ਇੱਕ ਦਿਨ ਤੁਸੀਂ ਸਭ ਬਿਸਮਾਦ 'ਚ ਆ ਜਾਓ। ਜ਼ਿੰਦਗੀ ਨੂੰ ਜਿਉ, ਬਹੁਤ ਹੀ, ਬਹੁਤ ਹੀ ਪਿਆਰੀ ਹੈ, ਬਹੁਤ ਹੀ ਗੁਲਜ਼ਾਰ ਜ਼ਿੰਦਗੀ ਹੈ, ਇਹਨੂੰ ਜਿਉ ਲਓ। ਬੋਝ ਵਿੱਚ, ਦੁੱਖ ਵਿੱਚ, ਚਿੰਤਾ ਵਿੱਚ, ਫਿਕਰ ਵਿੱਚ ਇਹ ਪਿਆਰਾ ਸਮਾਂ ਨਾ ਲੰਘਾਓ। ਬੇਨਤੀ ਹੈ, ਤਿੰਨ ਪੇਜ ਲਾ ਕੇ ਇੱਕ ਨੂੰ ਪਾੜ ਸੁੱਟੋ, ਇੱਕ ਨੂੰ ਦਿਲ 'ਚ ਵਸਾ ਲਓ, ਇੱਕ ਨੂੰ ਵੈਸੇ ਹੀ ਜ਼ਿੰਦਗੀ ਜਿਉ। ਪਕੜ ਕਿਸੇ ਦੀ ਵੀ ਨਹੀਂ ਕਰਨੀ, ਨਾ ਬੁਰਿਆਂ ਦੀ, ਨਾ ਚੰਗਿਆਂ ਦੀ, ਬਸ ਵਿਚਰਨਾ। ਜਿੰਨਾ ਸਮਾਂ ਤੁਹਾਨੂੰ ਜਿਹੜਾ ਖੁਸ਼ੀ ਦਿੰਦਾ, ਖੁਸ਼ੀ ਲੈ ਲਓ, ਦੁੱਖ ਨੂੰ ਛੱਡ ਦਿਓ। ਧੰਨਵਾਦ ਤੁਹਾਡਾ, ਤੁਸੀਂ ਮੇਰੀਆਂ ਗੱਲਾਂ ਸੁਣੀਆਂ। ਸਭ ਨੂੰ ਸਤਿ ਸ੍ਰੀ ਅਕਾਲ। ਆਸ ਆ ਕਿ ਤੁਸੀਂ ਆਪਦੇ ਤੇ ਲਾਗੂ ਕਰੋਗੇ ਤੇ ਆਪਦੀ ਜ਼ਿੰਦਗੀ ਨੂੰ ਖੁਸ਼ਹਾਲ ਤੇ ਸੁਖੀ ਬਣਾਓਗੇ। ਧੰਨਵਾਦ ਜੀ।